ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ ਜੀ। ਠੀਕ ਆ, ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਵੀਡੀਓ ਆ ਆਪਣੀ। ਬਾਕੀ ਹੋਰ ਵੱਖ-ਵੱਖ ਚੈਨਲਾਂ ਦੇ ਉੱਪਰ ਵੀਰ ਵੀਡੀਓ ਪਾਉਂਦਾ ਰਿਹਾ, ਪਸ਼ੂ ਵਪਾਰ ਦਾ ਕੰਮ ਆ। ਤੇ ਅੱਜ ਖਾਸ ਤੌਰ ਤੇ ਮੈਂ ਤੁਹਾਨੂੰ ਦੋ ਪਸ਼ੂ ਜਿਹੜੇ ਦੋਸਤੋ ਵਿਖਾ ਦੂੰਗਾ, ਬਿਲਕੁਲ ਸੂਏ ਸੁਭਾਏ ਨੇ। ਸੂਏ ਸੁਭਾਏ ਪਸ਼ੂ ਦੀ ਜਿਹੜੀ ਦੋਸਤੋ ਤਸੱਲੀ ਆ, ਤੁਸੀਂ ਘਰ ਵਿਜ਼ਿਟ ਕਰਕੇ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਕਰਕੇ ਕਰ ਸਕਦੇ ਹੋ। ਠੀਕ ਹੈ ਜੀ, ਤੇ ਬਾਕੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ ਦੋਸਤੋ 25 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਦੁਪਹਿਰ ਦਾ ਸਮਾਂ ਦੋਸਤੋ 2:30 ਵਜੇ ਦਾ ਹੈਗਾ। ਠੀਕ ਹੈ, ਤੇ ਪੂਰੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਦੇ ਨਾਲ, ਪੁੱਛਦੇ ਹਾਂ ਵੀ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਤੁਸੀਂ ਸੁਣਾਓ ਵੀਰ ਜੀ? ਵਧੀਆ।
ਬਹੁਤ ਵਧੀਆ। ਇੱਕ ਭਰਾ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਮੇਰਾ ਜੋਬਨ, ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ।
ਹਾਂਜੀ। ਠੀਕ ਹੈ ਜੀ। ਜੋਬਨ ਭਾਈ, ਪਿੰਡ ਖਾਸ ਇਹ ਚਾਟੀਵਿੰਡ 'ਚ ਹੀ ਪਹੁੰਚ ਕਰਨੀ ਕਿਸੇ ਨੇ?
ਹਾਂਜੀ ਹਾਂਜੀ।
ਤੇ ਨੰਬਰ ਆਪਣੇ ਸੰਪਰਕ ਜਿਹੜੇ ਉਹ ਵੀ ਦੇ ਦਿਓ।
90418 74966।
ਠੀਕ ਆ।
ਹਾਂਜੀ।
ਤੇ ਪਸ਼ੂ ਵਪਾਰ ਦਾ ਕੰਮ ਹੀ ਆ?
ਹਾਂਜੀ ਹਾਂਜੀ।
ਕਾਫੀ ਲੰਬੇ ਸਮੇਂ ਤੋਂ?
ਵਾਹਵਾ ਚਿਰ ਹੋ ਚੱਲਿਆ ਆਪਾਂ ਨੂੰ ਕਈ ਸਾਲ ਹੋ ਗਏ।
ਵਾਹਵਾ ਚਿਰ ਹੀ ਹੋ ਚੱਲਿਆ।
ਹਾਂਜੀ।
ਠੀਕ ਆ, ਤੇ ਕਰੀਏ ਸਾਂਝੇ ਜਾਣਕਾਰੀ ਵੀਰਾਂ ਦੇ ਨਾਲ। ਇਹ ਪਹਿਲੇ ਨੰਬਰ ਤੇ ਇਹ ਵਹਿੜ ਹੈਗੀ ਹੈ ਵੀਰ?
ਹਾਂਜੀ।
ਤੇ ਕੀ ਇਨਫੋਰਮੇਸ਼ਨ ਆ, ਸੂਈ ਸਵਾਈ ਆ?
ਇਹ ਸੂਈ ਪਾਈ ਪਹਿਲਾ ਸੂਆ ਜੀ।
ਹਾਂਜੀ।
ਸੂਈ ਨੂੰ ਅੱਜ ਕੋਈ ਨੂੰ ਕੋਈ 12-13 ਦਿਨ ਹੋਏ ਹੋਣਗੇ।
12-13 ਦਿਨ।
ਹਾਂਜੀ।
ਹਾਂ।
ਦੁੱਧ 9 ਕਿਲੋ ਘੱਟ ਕਰਕੇ ਦੇਣੀ।
9 ਕਿਲੋ ਆ, ਵੈਸੇ 8 ਦਾ ਸੌਦਾ ਕਰੋਗੇ?
ਹਾਂਜੀ, 8 ਕਰਕੇ ਦੇਣੀ, ਭਾਵੇਂ ਕੋਈ ਧਾਰ ਮਾਰ ਕੇ ਲੈ ਜਾਏ, ਭਾਵੇਂ ਕੋਈ ਚੋ ਕੇ ਲੈ ਜਾਏ, ਭਾਵੇਂ ਉੱਦਾਂ ਲੈ ਜਾਏ।
ਮਗਰ ਵੱਛਾ ਜੀ?
ਮਗਰ ਵੱਛਾ ਜੀ।
ਹਾਂ, ਸੂਆ ਦੂਜਾ ਇਹਨਾਂ ਦਾ?
ਸੂਆ ਪਹਿਲਾ ਜੀ।
ਪਹਿਲਣ ਨੇ?
ਹਾਂਜੀ।
ਪਹਿਲਣ ਨੇ, ਠੀਕ ਹੈ ਜੀ। ਤੇ ਆਹ ਜਿਹੜੀ ਤੁਸੀਂ ਵੱਛੀ ਵੇਖ ਸਕਦੇ ਹੋ, ਠੀਕ ਹੈ ਜੀ। ਵੈਸੇ 9 ਕਿਲੋ ਆ ਤੇ ਪਰ ਵੀਰਾਂ ਦਾ ਵੀ ਤੁਸੀਂ 8 ਕਿਲੋ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਜੀ। ਆਹ ਦੇਖੋ ਜੀ,
ਮੂੰਹ ਥੋੜਾ ਜਿਹਾ ਔਖਾ ਸਵਾਉਂਦੀ ਤਾਂ ਮੂੰਹ ਦੀ ਚਾਰ ਦੰਦ ਜੀ ਇਹਦੇ।
ਚੌਕੀ ਹੈ ਮੂੰਹ।
ਹਾਂਜੀ, ਮੂੰਹ ਥੋੜਾ ਘਣਾ ਔਖਾ ਸਵਾਉਂਦੀ ਹੈ, ਮੂੰਹ ਸਾਰਾ।
10 ਕੁ ਦਿਨ ਦਾ ਸਮਾਂ ਦੱਸਿਆ ਜੀ?
ਹਾਂਜੀ, 10 ਬਾਅਦ ਹੋਏ ਸੀ।
10-12 ਦਿਨ।
ਹਾਂਜੀ।
ਠੀਕ ਹੈ। ਆਹ ਦੇਖੋ ਜੀ, 10-12 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਠੀਕ ਆ। ਬਾਕੀ ਥਣ ਥੁਣ ਦਾ ਸਾਈਜ਼ ਜਿਹੜਾ ਉਹ ਕਿਸਾਨ ਵੀਰੋ ਬਿਲਕੁਲ ਵਧੀਆ, ਠੀਕ ਆ, ਮੁੱਠੀ ਵਾਲਾ ਥਣ ਆ। ਤੇ ਦੁੱਧ ਨੈਟ 8 ਜਿਹੜਾ ਵੀਰ ਕਿਸੇ ਨੇ ਚੋ ਲੈਣਾ ਆਣ ਕੇ।
ਮੈਂ ਕਿਹਾ ਦੋ ਟਾਈਮ ਕੋਈ ਚਾਰ ਟਾਈਮ ਚੋ ਕੇ ਲਵੇ।
ਅੱਛਾ ਜੀ, ਠੀਕ ਹੈ ਜੀ। ਬਾਕੀ ਆਹ ਜਿਹੜਾ ਥਣ ਤੁਸੀਂ ਬਿਲਕੁਲ ਧਿਆਨ ਦੇ ਨਾਲ ਦੇਖ ਸਕਦੇ ਹੋ, ਕਿਉਂ ਦੇ ਵਿੱਚੋਂ ਜਿਹੜੀ ਵਿੱਥ ਵਿਰਲ ਆ ਦੋਸਤੋ, ਬੇਸ਼ੱਕ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਆ। ਤੇ ਥਣ ਵੀ ਜਿਹੜਾ ਬਿਲਕੁਲ ਐਨ ਮੁੱਠੀ ਵਾਲਾ ਜੀ। ਬੱਚਾ ਅੰਦਰ ਹੈ?
ਹਾਂਜੀ।
ਆਹ ਦਿਖਾ ਦਈਏ ਬੱਚੇ ਨੂੰ।
ਬੱਚਾ ਨਾ ਬਾਹਰ ਧੁੱਪ ਹੁੰਦੀ ਤੇ ਬਾਹਰ ਬੰਨੀ ਪੈਂਦੀ।
ਠੀਕ ਹੈ। ਬਾਕੀ ਦੋਸਤੋ ਵੱਛੀ ਥੱਲੇ ਜਿਹੜੀ ਵਹਿੜ ਸੂਈ ਆ, ਜਿਹਦੀ ਆਪਾਂ ਗੱਲਬਾਤ ਕੀਤੀ ਹੈ, ਉਹਦੇ ਮਗਰ ਇਹ ਜਿਹੜਾ ਮੇਲ ਕਾਫ ਆ, ਠੀਕ ਆ, ਵੱਛਾ ਹੈ।
ਬੱਚਾ ਹੀ ਮਰ
ਬਾਕੀ ਦੋਸਤੋ ਚੌਂ ਥਣਾਂ ਦੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਜਿਹੜੀ ਆ ਚੈੱਕ ਪਾਸ ਕਰਾ ਦਿੰਦੇ ਆ। ਮੋਟੇ ਜਿਹੇ ਤੌਰ ਤੇ ਪਤਾ ਲੱਗ ਜੂਗਾ ਵੀ ਭਰਾ ਭਰੂ ਜਿਹੜਾ ਥਣਾਂ ਦਾ ਕਿੱਦਾਂ ਦਾ, ਠੀਕ ਹੈ। ਤੇ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ, ਵੱਛਾ ਛੱਡਿਆ, ਥੋੜ੍ਹਾ ਜਿਹਾ ਪਸਮਾ ਹੋਣ ਤੋਂ ਬਾਅਦ ਜਿਹੜੀ ਆ ਧਾਰ ਆਪਾਂ ਮਾਰ ਕੇ ਦਿਖਾ ਦਿੰਦੇ ਹਾਂ, ਠੀਕ ਆ। ਬਾਕੀ ਚਵਾਈ ਆਪਣਾ ਹੱਕ ਸਮਝ ਕੇ ਇੱਕ ਟਾਈਮ ਦੀ ਕਰ ਲਓ, ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਕਰ ਲਓ। ਠੀਕ ਹੈ ਜੀ, ਮਗਰਲੇ ਮਾਰੋ। ਠੀਕ ਹੈ ਜੀ, ਠੀਕ ਹੈ। ਬਾਕੀ ਜੋਬਨ ਬਾਈ, ਸੁਬਾਹ ਚਵਾਈ ਮਾਰਨਿੰਗ ਕਿੰਨੇ ਕੁ ਵਜੇ ਕਰੀ ਹੈ?
6 ਵਜੇ ਸਾਡੇ ਡੰਗਰ ਚੋਈ ਦੇ ਜੀ।
6 ਵਜੇ
ਹਾਂਜੀ, ਜਿੰਨੇ ਚੋਣੀ 6 ਤੋਂ 6 ਚੋਲੇ।
Time to time.
ਹਾਂਜੀ,
ਠੀਕ ਆ, ਮਤਲਬ ਕਿ 8 ਕਿਲੋ ਹੁਣ ਭਾਂਡੇ 'ਚ ਪੈਂਦਾ ਦੁੱਧ ਹੈ।
8 ਕਿਲੋ ਲੀਟਰ ਨਾਲ ਮਿਣ ਕੇ ਦੇਣਾ ਇੱਥੋਂ ਇੱਥੋਂ ਚਵਾ ਕੇ।
ਠੀਕ ਆ, ਤੇ ਮੁੱਲ ਫਿਰ ਲੈ ਦੇ ਕੀ ਕੀਤਾ?
ਮੁੱਲ ਵੇਖ ਲਓ, ਜਿੰਨੇ ਤਾਂ ਚੰਗੇ ਲਈ ਦੇ ਦਾਂਗੇ।
ਨਹੀਂ, ਫਿਰ ਵੀ ਤੁਸੀਂ ਦੱਸ ਦਿਓ ਵੀ ਭੈਣ ਭਰਾ ਕਿੱਥੋਂ ਕੁ ਤੱਕ।
23,000 ਦੀ ਗਾਂ ਦੇ ਦਾਂਗੇ।
23,000 ਦੀ।
ਹਾਂਜੀ,
ਠੀਕ ਹੈ, ਹੋਰ ਹੋ ਜਾਊਗਾ ਥੱਲੇ?
1000 ਰੁਪਏ ਛੱਡ ਦਾਂਗੇ,
21 ਦੀ ਕਿ 22 ਦੀ?
22,000 ਦੇ ਦਾਂਗੇ।
22 ਦੀ ਹੋ ਜੂ। ਠੀਕ ਆ, 22,000 ਦੀ ਭਰਾਵੋ ਜਿਹੜੀ ਇਹ ਵੀਰਾਂ ਦਾ ਵੱਛੀ ਹੋ ਜੂਗੀ, ਠੀਕ ਆ। ਤੇ ਵੈਸੇ ਮੁੱਲ ਡਿਮਾਂਡ ਤਾਂ 23,000 ਕੀਤੀ ਆ, 1000 ਰੁਪਈਆ ਸਿੱਧਾ ਵੀਰਾਂ ਦਾ ਵੀ ਡਾ ਦਾਂਗੇ, ਠੀਕ ਆ। 22,000 ਦੀ ਜਿਹੜੀ ਆ ਹਾਂ ਨਾ ਹੈਗੀ ਆ, ਠੀਕ ਆ। ਬਾਕੀ ਆਓ ਆਪਦੀ ਨਿਰਖ ਪਰਖ ਕਰੋ, ਤਸੱਲੀ ਕਰੋ। ਇਸ ਤੋਂ ਬਾਅਦ ਬਾਈ ਜੋਬਨ ਇੱਕ ਆਪਣੇ ਕੋਲ ਮੱਝ ਵੀ ਵਿਕਾਊ ਆ, ਇਹ ਵੀ ਤਾਜ਼ੀ ਸੂਈ ਆ,
ਹਾਂਜੀ, ਇਹ ਸੂਈ ਨਾਲ ਅੱਜ ਕੋਈ 10-12 ਦਿਨ ਹੋਏ ਜੀ।
10-12 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ,
ਤੇ ਬੱਚਾ ਥੱਲੇ
ਬੱਚਾ ਮਰ ਜਾਵੇ, ਭੂਸੀ ਬਣਾਈ ਜੀ, ਭੂਸੀ ਦੇ
ਬੂਸ਼ੀ ਤੇ ਮਿਲਦੀ ਆ, ਠੀਕ ਆ। ਬਾਕੀ ਜਿਹੜਾ ਦੋਸਤੋ ਆ ਤੁਸੀਂ ਵੇਖ ਸਕਦੇ ਬੂਸ਼ੀ ਟੰਗੀ ਆ ਵੀਰ ਨੇ, ਠੀਕ ਆ।
ਕੱਲ ਬੱਚਾ ਵੀਰੇ, ਕੱਲ ਮੈਂ ਕੱਲ ਭੂਸੀ ਬਣਾਈ ਆ ਤੇ ਕੱਲ ਸ਼ਾਮੀ ਮਿਲ ਪਈ ਉੱਤੇ ਤੇ ਸਵੇਰੇ ਭਾੜਾ ਪਾ ਕੇ ਚੋਲੀ ਆਪਾਂ, ਸਵੇਰੇ ਭਾੜਾ ਲੈ ਕੇ ਮਿਲ ਪਈ ਨਾਲ।
ਹਾਂ ਹਾਂ ਹਾਂ, ਭਾੜਾ ਲੈ ਕੇ।
ਹਾਂਜੀ, ਬਾਕੀ ਕੱਲ ਬੱਚਾ ਮਰਿਆ, ਬਾਕੀ ਮਾੜਾ ਮੋਟਾ ਤਾਂ ਬੜਾ ਡੰਗਰ ਕਰਦੇ ਆ।
ਅੱਛਾ, ਕੋਈ ਟੀਕਾ ਟੂਕਾ ਤਾਂ ਨਹੀਂ ਲਵਾਇਆ?
ਠੀਕ ਆ ਨੀ, ਫਿਰ ਆਪਾਂ ਲਾ ਭਾੜਾ ਪਾ ਕੇ ਚੋਲੀ ਗਾੜੀ ਭੂਸੀ ਬਣਾ ਕੇ।
ਠੀਕ ਆ, ਡਿੰਗ ਡੁੰਗ ਕੇ ਮਿਲੀ ਹੋਊਗੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਦੁੱਧ ਹੁਣ ਇਸ ਟਾਈਮ ਵੀ 10-12 ਦਿਨਾਂ ਦੀ ਸੂਈ ਦੇ ਥੱਲੇ ਹੁਣ ਕਿੰਨਾ?
ਦੁੱਧ ਤੋਂ 10 ਕਿਲੋ ਦਾ ਲੀਟਰ ਦਾ ਐ 10 ਕਿਲੋ ਦੁੱਧ ਕੰਡੇ ਤੇ ਮਿਣ ਕੇ ਦਾਂਗੇ ਲੀਟਰ ਨਾਲ।
10 ਕਿਲੋ। ਠੀਕ ਆ, 10 ਕਿਲੋ ਜਿਹੜਾ ਦੋਸਤੋ ਦੁੱਧ।
ਹਾਂਜੀ,
ਬਾਕੀ ਵਰਾ ਵਰੂ ਚੰਗਾ ਚਵਾਈ।
ਬਸ ਸਾਰੀ ਚੰਗੀ ਚੋਣ ਦੀ।
ਚਲੋ ਦਿਖਾਈਏ ਜੀ ਅਭੀ। ਆਹ ਦੇਖੋ ਜੀ, ਸੂਏ ਹੋਵੇਗੀ ਕਿੰਨਵੇਂ? ਤੀਜੇ ਤੋਂ ਤਾਂ ਹੀ।
ਸੁਬਾ ਤੀਜਾ ਹੀ ਹੋਊਗਾ, ਭਾਵੇਂ ਹੋਰ ਘਰ ਦੇ ਜਿੱਦਾਂ ਦੇ ਆਪਾਂ ਤੀਜਾ ਕਰਕੇ ਦਾਂਗੇ।
ਚਲੋ ਜੀ, ਤੀਜਾ ਹੀ ਹੈ। ਆਹ ਦੇਖੋ, ਠੀਕ ਆ। ਤੇ ਆਹ ਸਰੀਰਕ ਢਾਂਚਾ ਜਿਹੜਾ ਦੋਸਤੋ, ਸਰੀਰਕ ਬਣਤਰ ਇਸ ਤਰ੍ਹਾਂ ਦੀ ਹੈ ਮੱਝ ਦੀ, ਤੇ ਬਿਲਕੁਲ ਪਤਲਾ ਜਿਹਾ ਪਿੰਡਾ, ਠੀਕ ਆ। ਤੇ ਮੈਂ ਦੋਸਤੋ ਇਹ ਵੀ ਨਹੀਂ ਕਹਿ ਸਕਦਾ, ਬਾਕੀ ਜਿਹੜਾ ਵੀਰ ਅੱਗੇ ਖਾਸ ਸਾਂਭ ਸੰਭਾਲ ਕਰ ਲੂਗਾ ਤਾਂ ਬਿਲਕੁਲ ਤਾਜ਼ੀ ਸੂਈ ਆ। ਬੂਸ਼ੀ ਵੀਰ ਨੇ ਬਣਾ ਕੇ ਜਿਹੜੀ ਆ ਦੋਸਤੋ ਰੱਖੀ ਆ, ਉਹਦੇ ਤੇ ਇੱਕ ਟਾਈਮ ਦੋ ਟਾਈਮ ਜਿਹੜੀ ਮਿਲੀ ਆ, ਠੀਕ ਆ।
ਸੁੰਕ ਸੁੰਕ ਪਾ
ਤੇ ਬੱਚਾ ਮਰਿਆ ਵੀ ਅੱਜ ਭਲਕੀ ਆ,
ਕੱਲ ਬੱਚਾ ਮਰਿਆ ਮਾੜਾ ਮੋਟਾ ਤਾਂ ਪਤਾ ਡੰਗਰ ਫਿਰ ਕਰਦਾ ਹੀ ਇੱਕ ਬੱਚੇ ਤੋਂ।
ਕੱਲ੍ਹ ਹੀ ਮਰਿਆ ਬੱਚਾ, ਠੀਕ ਆ ਜੀ।
ਆਹ ਦੇਖੋ ਜੀ, ਠੀਕ ਆ, ਆਹ ਥਣ ਲੇਵਾ ਤੇ ਬਿਲਕੁਲ ਜਿਹੜਾ ਦੋਸਤੋ ਜੇਕਰ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਈਏ ਤੇ ਬਿਲਕੁਲ ਪੱਧਰ ਲੇਵਾ, ਠੀਕ ਆ। ਹਵਾਨਾ ਬਿਲਕੁਲ ਪੱਧਰ ਆ, ਥਣ ਪੂਰਾ ਲੰਬਾਈ ਦੇ ਵਿੱਚ ਆ ਤੇ ਆਹ ਜਿਹੜਾ ਪੂਰਾ ਸਰੀਰਕ ਢਾਂਚਾ ਹੈਗਾ ਮੱਝ ਦਾ ਤੇ 10 ਕਿਲੋ ਜਿਹੜਾ ਨੈਟ ਦੁੱਧ ਬਿਲਕੁਲ ਇਹਦੇ ਥੱਲੇ ਰੈਡੀ ਆ। ਜਿਹੜੇ ਵੀਰ ਨੇ ਚਵਾਈ ਕਰਨੀ ਆਪਦੀ ਤਸੱਲੀ ਕਰ ਸਕਦਾ, ਦੋ ਡੰਗ ਚਲੋ 10 ਕਿਲੋ, ਠੀਕ ਹੈ।
ਹਾਂਜੀ।
ਤੇ ਜੋਬਨ ਕਿੰਨਾ ਕੁ ਵੀਰੇ ਮੁੱਲ ਇਹਦਾ ਫਿਰ ਮੱਝ ਦਾ?
ਮੈਂ ਤਾਂ ਲਈਦਾ ਆਪਾਂ ਵੱਧ ਹੀ ਤੇ ਬਾਕੀ ਨੂੰ ਬਚ ਗਿਆ ਕਿ ਥੋੜ੍ਹੇ ਡਾਉਣੇ ਪੈਣੇ, ਆਪਾਂ ਡਾਵਾਂਗੇ।
ਹਾਂਜੀ। ਹਾਂਜੀ।
60,000 ਦੀ ਮੈਂ ਦੇਣੀ।
60 ਦੀ।
ਹਾਂਜੀ।
ਤੇ ਵਿੱਚੋਂ ਕੁਛ ਕੱਢਣਾ ਇਹਦੇ?
1000 ਛੱਡਦਾ ਜੀ।
ਹਜ਼ਾਰ ਹੀ ਹੈ।
ਬਾਕੀ ਹੋਰ ਕੋਈ ਵੀਰ ਭਰਾ ਫੋਨ ਲਾਊ, ਜਿੱਦਾਂ ਕਹੂ ਉੱਦਾਂ ਫੋਨ ਲਾ ਦੇ ਕੋਈ ਵੀਰ ਭਰਾ, ਬਾਕੀ ਕਰ ਲਾਂਗੇ ਮੌਕੇ ਤੇ।
ਠੀਕ ਹੈ ਜੀ।
ਹਾਂਜੀ।
60,000 ਦੀ ਵੀਰ ਕਹਿੰਦਾ ਵੀ ਯਾਰ ਇਹ ਜਿਹੜੀ ਮੱਝ ਦਿੱਤੀ ਜਾਊਗੀ। ਬਾਕੀ ਦੋਸਤੋ 1000 ਰੁਪਇਆ ਵਿੱਚੋਂ ਮਾਣ ਤਾਣ ਹੁਣ ਮੌਕੇ ਦਾ ਕੀਤਾ ਤੇ ਜਿਹੜੇ ਵੀਰ ਨੇ ਖਾਸ ਤੌਰ ਤੇ ਖਰੀਦਣੀ ਆ ਆਪਦੀ ਤਸੱਲੀ ਕਰ ਲਿਓ ਪਹਿਲਾਂ।
ਭਾਵੇਂ ਕੋਈ ਦੋ ਟਾਈਮ ਚੋਵੇ, ਭਾਵੇਂ ਕੋਈ ਚਾਰ ਟਾਈਮ ਚੋ ਕੇ ਡੰਗਰ ਲਵੇ।
ਦੋ ਟਾਈਮ, ਬਿਲਕੁਲ ਦੋ ਟਾਈਮ ਚਲੋ ਵੀਰਾਂ ਦਾ ਭਾਵੇਂ ਚਾਰ ਟਾਈਮ ਚਲੋ।
ਜਿੱਥੋਂ ਕੋਈ ਵੀਰ ਭਰਾ ਡੰਗਰ ਲੈਂਦਾ ਚੋ ਕੇ ਲਓ ਆਪਦਾ।
ਬਿਲਕੁਲ ਜੀ ਬਿਲਕੁਲ, ਪੈਸੇ ਖਰਚ ਕਰਨੇ ਆ ਜੀ।
ਹਾਂਜੀ, ਪੈਸੇ ਪੈਸੇ ਦੇ ਕੇ ਤੁਸੀਂ ਚੀਜ਼ ਲੈਣੀ, ਤੁਸੀਂ ਕਿਹੜੀ ਫ੍ਰੀ ਲੈਣੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਜੋਬਨ ਵੀਰੇ ਨੰਬਰ ਆਪਣੇ ਸੰਪਰਕ ਜ਼ਰੂਰ ਦੇ ਦੇ।
ਨੰਬਰ ਹੈਗਾ 90418 74966।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਜੋਬਨ ਦੇ ਆਪਾਂ ਲਗਾਤਾਰ ਸਕਰੀਨ ਤੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਹੋ।
ਬਾਕੀ ਚੋਣ ਚੋਣ ਬਹੁਤ ਮੈਂ ਬਹੁਤ ਬੋਲੀ ਜਾਣੀ।
ਠੀਕ ਹੈ ਜੀ। ਬਾਕੀ ਵੀਰਾਂ ਦਾ ਵੀ ਚਵਾਈ ਚੁਈ ਕਾਫੀ ਵਧੀਆ ਲੱਗੀ, ਠੀਕ ਹੈ। ਤੇ ਆਹ ਥਣ ਤੁਸੀਂ ਬੇਸ਼ੱਕ ਬੜੇ ਧਿਆਨ ਦੇ ਨਾਲ ਪਹਿਲਾਂ ਵੀਡੀਓ ਨੂੰ ਦੇਖ ਲਿਆ ਕਰੋ ਦੋਸਤੋ, ਉਸ ਤੋਂ ਬਾਅਦ ਤੁਸੀਂ ਜਿਹੜਾ ਸੰਪਰਕ ਓਨਰ ਦੇ ਨਾਲ, ਮਾਲਕ ਦੇ ਨਾਲ ਕਰ ਲਿਆ ਕਰੋ, ਠੀਕ ਹੈ ਜੀ। ਤੇ 59,000 ਦੀ ਜਿਹੜੀ ਹੋਵੇਗੀ, ਇੱਕ ਘੱਟ 60,000 ਜਿਹੜਾ ਦੋਸਤੋ ਮੁੱਲ ਆ। ਬਾਕੀ ਤੁਸੀਂ ਕੋਈ ਵੀਰ ਆਪਦੀ ਸੋਚ ਸਮਝ ਹਿਸਾਬ ਨਾਲ ਵੀ ਲਗਾ ਸਕਦਾ, ਪਹਿਲਾਂ ਉਸ ਤੋਂ ਤੁਸੀਂ ਇੱਕ ਵਾਰੀ ਮੱਝ ਆ ਕੇ ਤਸੱਲੀ ਨਾਲ ਚਵਾਈ ਕਰਕੇ ਦੇਖ ਲਿਓ, ਠੀਕ ਹੈ। ਅੱਜ ਫਿਲਹਾਲ ਜਿਹੜੇ ਦੋ ਪਸ਼ੂ ਸੀ ਵਿਕਾਊ ਵੀਰ ਦੇ ਕੋਲ, ਦੋਵਾਂ ਦੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਆ। ਜ਼ਰੂਰ ਤੁਸੀਂ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।